ਦੋਸਤੋ, ਮੈਂ ਡਾਕਟਰ ਇੰਦਰਜੀਤ ਕਮਲ ਅਕਸਰ ਹੀ ਤੁਹਾਨੂੰ ਸਰੀਰ ਦੀ ਤੰਦਰੁਸਤੀ ਵਾਸਤੇ ਕੁਝ ਆਯੁਰਵੈਦਿਕ ਨੁਸਖੇ, ਕੋਈ ਘਰੇਲੂ ਟੋਟਕੇ ਅਤੇ ਕੁਝ ਹੋਮਿਓਪੈਥੀ ਇਲਾਜ ਦੱਸਦਾ ਹਾਂ। ਤੇ ਅੱਜ ਦੀ ਵੀਡੀਓ ਵਿੱਚ ਅਗਰ ਕਿਸੇ ਦਾ ਪੇਟ ਦਰਦ ਅਕਸਰ ਹੁੰਦਾ ਹੈ, ਉਹਨੂੰ ਅਫਾਰਾ ਹੁੰਦਾ ਹੈ, ਪੇਟ ਫੁੱਲਦਾ ਹੈ, ਪੇਟ ਸਖਤ ਹੋ ਜਾਂਦਾ ਹੈ, ਖੱਟੇ ਕੌੜੇ ਡਕਾਰ ਆਉਂਦੇ ਨੇ ਜਾਂ ਕਿਸੇ ਦੇ ਪੇਟ ਦੇ ਵਿੱਚ ਕੀੜੇ ਨੇ, ਉਹਨਾਂ ਵਾਸਤੇ ਇੱਕ ਛੋਟਾ ਜਿਹਾ ਘਰੇਲੂ ਟੋਟਕਾ ਹੈ ਜਿਹੜਾ ਤੁਸੀਂ ਅਜਮਾ ਕੇ ਇਹਨਾਂ ਦਿੱਕਤਾਂ ਤੋਂ ਨਿਜਾਤ ਪਾ ਸਕਦੇ ਹੋ। ਅਕਸਰ ਜਦੋਂ ਮੈਂ ਦੋਸਤਾਂ ਨੂੰ ਕੋਈ ਨੁਸਖਾ ਦੱਸਦਾ ਹਾਂ ਤਾਂ ਉਹ ਪੁੱਛਦੇ ਨੇ ਕਿ ਇਹ ਬਣਿਆ ਬਣਾਇਆ ਕਿੱਥੋਂ ਮਿਲੇਗਾ। ਅੱਜ ਜਿਹੜਾ ਤੁਹਾਨੂੰ ਮੈਂ ਨੁਸਖਾ ਦੱਸਣ ਜਾ ਰਿਹਾ, ਇਹ ਤੁਹਾਨੂੰ ਬਣਿਆ ਬਣਾਇਆ ਪੂਰੀ ਦੁਨੀਆ 'ਚੋਂ ਕਿਤੇ ਨਹੀਂ ਮਿਲੇਗਾ, ਤੁਹਾਨੂੰ ਖੁਦ ਹੀ ਬਣਾਉਣਾ ਪਏਗਾ ਤੇ ਇਹ ਸਵਾਲ ਹੀ ਅੱਜ ਖਤਮ ਹੋ ਜਾਏਗਾ। ਤੇ ਆਓ ਜਾਣਦੇ ਹਾਂ ਕਿ ਇਹ ਨੁਸਖਾ ਕੀ ਹੈ ਜਿਹਦੇ ਨਾਲ ਅਸੀਂ ਆਪਣਾ ਖੱਟੇ ਡਕਾਰ, ਪੇਟ 'ਚ ਦਰਦ, ਪੇਟ 'ਚ ਜਲਣ, ਪੇਟ ਦੇ ਕੀੜੇ ਜਿਹੜੇ ਕਿ ਮਲ ਦੇ ਰਸਤੇ ਬਾਹਰ ਕੱਢ ਦਿਆਂਗੇ, ਉਹ ਕਿਵੇਂ ਤਿਆਰ ਕਰਨਾ ਹੈ ਤੇ ਉਹਨੂੰ ਕਿਵੇਂ ਵਰਤਣਾ ਹੈ। ਤਾਂ ਸ਼ੁਰੂ ਕਰਦੇ ਹਾਂ ਅੱਜ ਦਾ ਵੀਡੀਓ।
ਸਭ ਤੋਂ ਪਹਿਲਾਂ ਆਪਣੀ ਜ਼ਰੂਰਤ ਦੇ ਮੁਤਾਬਕ ਕੱਚੀ ਮੂਲੀ ਦਾ ਇੱਕ ਟੁਕੜਾ ਤਿਆਰ ਕਰੋ। ਮੂਲੀ ਬਿਲਕੁਲ ਕੱਚੀ ਹੋਣੀ ਚਾਹੀਦੀ ਹੈ। ਉਹਨੂੰ ਛਿੱਲ ਕੇ ਚੰਗੀ ਤਰ੍ਹਾਂ ਟੁਕੜਾ ਤਿਆਰ ਕਰ ਲਓ ਅਤੇ ਉਹਦੇ ਬਿਲਕੁਲ ਵਿਚਕਾਰ ਲੰਮੇ ਰੁਕ ਇੱਕ ਚੀਰਾ ਦੇ ਦਿਓ। ਚੀਰਾ ਦੇ ਕੇ ਉਹਦੇ ਵਿੱਚ ਇੱਕ ਖੱਡਾ ਜਿਹਾ ਬਣ ਜਾਣਾ ਚਾਹੀਦਾ ਹੈ, ਜਿਹਦੇ ਵਿੱਚ ਘੱਟੋ ਘੱਟ ਡੇਢ ਦੋ ਚਮਚ ਮਸਾਲਾ ਭਰਿਆ ਜਾ ਸਕਦਾ ਹੋਵੇ। ਇਹਨੂੰ ਚੀਰੇ ਨੂੰ ਗਹਿਰਾਈ ਵਿੱਚ ਖਾਲੀ ਕਰ ਲੈਣਾ ਚਾਹੀਦਾ ਹੈ ਅਤੇ ਤਾਂ ਕਿ ਇਹਦੇ ਵਿੱਚ ਮਸਾਲਾ ਭਰਿਆ ਜਾ ਸਕੇ। ਹੁਣ ਅਸੀਂ ਇਹਦੇ ਵਿੱਚ ਦੋ ਚੀਜ਼ਾਂ ਸਾਨੂੰ ਚਾਹੀਦੀਆਂ ਨੇ ਜਿਹੜੀਆਂ ਅਸੀਂ ਇਹਦੇ ਵਿੱਚ ਭਰਨੀਆਂ ਨੇ। ਸਭ ਤੋਂ ਪਹਿਲਾਂ ਇੱਕ ਚਮਚ ਸਾਨੂੰ ਚਾਹੀਦਾ ਹੈ ਸੇਂਧਾ ਨਮਕ। ਸੇਂਧਾ ਨਮਕ ਅੱਜ ਕੱਲ੍ਹ ਸ਼ਹਿਰਾਂ ਦੇ ਵਿੱਚ ਆਮ ਹੀ ਮਿਲ ਜਾਂਦਾ ਹੈ, ਟਰਾਲੀਆਂ ਦੇ ਵਿੱਚ ਭਰ ਕੇ ਲੋਕਾਂ ਨੇ ਵੇਚਣੇ ਲਾਇਆ ਹੁੰਦਾ ਸ਼ਹਿਰ ਦੇ ਬਾਹਰ-ਬਾਹਰ। ਉਹ ਤੁਸੀਂ ਲੈ ਕੇ ਪੀਸਿਆ ਵੀ ਲੈ ਸਕਦੇ ਹੋ ਅਤੇ ਸਾਬਤ ਲਿਆ ਕੇ ਵੀ ਪੀਸ ਸਕਦੇ ਹੋ। ਇਸੇ ਵਿੱਚ ਇੱਕ ਚਮਚ ਅਜਵਾਇਣ ਚੰਗੀ ਤਰ੍ਹਾਂ ਮਿਲਾ ਦਿਓ। ਇਹਨਾਂ ਦੋਵਾਂ ਚ ਚੀਜ਼ਾਂ ਨੂੰ ਇੰਨੀ ਚੰਗੀ ਤਰ੍ਹਾਂ ਮਿਲਾ ਦਿਓ ਕਿ ਇਹ ਅਲੱਗ-ਅਲੱਗ ਨਾ ਰਹਿ ਸਕਣ। ਫਿਰ ਮੂਲੀ ਨੂੰ ਜਿਹੜਾ ਚੀਰਾ ਦਿੱਤਾ ਸੀ, ਉਸ ਚੀਰੇ ਦੇ ਵਿੱਚ ਇਹਨਾਂ ਦੋਵਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਭਰ ਦਿਓ। ਚੰਗੀ ਤਰ੍ਹਾਂ ਭਰਨ ਤੋਂ ਬਾਅਦ ਜਦੋਂ ਇਹ ਚੰਗੀ ਤਰ੍ਹਾਂ ਭਰ ਜਾਵੇ ਤਾਂ ਇਹਨੂੰ ਤੁਸੀਂ ਇੱਕ ਬਰਤਨ ਦੇ ਵਿੱਚ ਰੱਖਣਾ ਹੈ, ਖਾਸ ਕਰਕੇ ਕੱਚ ਦਾ ਜਾਂ ਪਲਾਸਟਿਕ ਦਾ ਬਰਤਨ ਹੋਣਾ ਚਾਹੀਦਾ ਹੈ। ਅਗਰ ਮੂਲੀ ਵੱਡੀ ਅਤੇ ਬਰਤਨ ਛੋਟਾ ਹੋਵੇ ਤਾਂ ਤੁਸੀਂ ਇਹਦੇ ਦੋ ਟੁਕੜੇ ਕਰਕੇ ਵੀ ਰੱਖ ਸਕਦੇ ਹੋ। ਜ਼ਰੂਰਤ ਮੁਤਾਬਕ ਤੁਸੀਂ ਮੂਲੀ ਮੋਟੀ ਜਾਂ ਪਤਲੀ ਕਿਸੇ ਤਰ੍ਹਾਂ ਦੀ ਵੀ ਲੈ ਸਕਦੇ ਹੋ, ਪਰ ਮੂਲੀ ਕੱਚੀ ਹੋਣੀ ਚਾਹੀਦੀ ਹੈ। ਇਹਨੂੰ ਬਰਤਨ ਦੇ ਵਿੱਚ ਰੱਖ ਕੇ ਬਾਅਦ ਦੇ ਵਿੱਚ ਉੱਤੇ ਬਿਲਕੁਲ ਪਤਲਾ ਜਿਹਾ ਕੱਪੜਾ, ਜਿਵੇਂ ਕਿ ਮਲਮਲ ਦਾ ਕੋਈ ਕੱਪੜਾ, ਜਾਲੀਦਾਰ ਕੱਪੜਾ, ਕੋਈ ਵੀ ਇਹੋ ਜਿਹਾ ਪਤਲਾ ਜਿਹਾ ਕੱਪੜਾ ਲੈ ਕੇ ਇਹ ਬਰਤਨ ਦੇ ਉੱਤੇ ਇਹਨੂੰ ਢੱਕ ਦੇਣਾ ਹੈ ਅਤੇ ਸਾਰੀ ਰਾਤ ਇਹਨੂੰ ਅਸਮਾਨ ਦੇ ਥੱਲੇ, ਯਾਨੀ ਕਿ ਖੁੱਲ੍ਹੇ ਅਸਮਾਨ ਥੱਲੇ ਰੱਖਣਾ ਹੈ ਅਤੇ ਸਵੇਰੇ ਇਹਨੂੰ ਵਰਤਣਾ ਹੈ, ਜਦੋਂ ਇਹ ਚੰਗੀ ਤਰ੍ਹਾਂ ਤਿਆਰ ਹੋ ਜਾਏਗਾ। ਲਓ ਵੀ ਦੋਸਤੋ, ਜਿਹੜੀ ਆਪਾਂ ਕੱਲ੍ਹ ਮੂਲੀ ਅਜਵਾਇਣ ਅਤੇ ਸੇਂਧੇ ਨਮਕ ਨਾਲ ਭਰ ਕੇ ਰੱਖੀ ਸੀ, ਉਹ ਅੱਜ ਤਿਆਰ ਹੋ ਗਈ ਹੋਏਗੀ। ਖੋਲ੍ਹ ਕੇ ਵੇਖਦੇ ਹਾਂ। ਲਓ ਜੀ, ਇਹ ਮੂਲੀ ਖਾਲੀ ਪੇਟ ਖਾਣ ਵਾਸਤੇ ਬਿਲਕੁਲ ਤਿਆਰ ਹੈ। ਇਹਨੇ ਪਾਣੀ ਵੀ ਕਾਫੀ ਛੱਡਿਆ ਨਮਕ ਨਾਲ ਮਿਲ ਕੇ, ਪਰ ਇਹ ਪਾਣੀ ਸਾਡੇ ਕਿਸੇ ਕੰਮ ਦਾ ਨਹੀਂ, ਅਸੀਂ ਇਹ ਮੂਲੀ ਨੂੰ ਹੀ ਖਾਣਾ ਹੈ। ਅਗਰ ਕਿਸੇ ਦੇ ਪੇਟ ਵਿੱਚ ਕੀੜੇ ਨੇ ਤਾਂ ਇਹਨੂੰ ਤਿੰਨ ਦਿਨ ਲਗਾਤਾਰ ਇਸ ਤਰ੍ਹਾਂ ਮੂਲੀ ਖਾਣੀ ਪਏਗੀ, ਫਿਰ ਤਿੰਨ ਦਿਨ ਛੁੱਟੀ ਕਰਕੇ ਫਿਰ ਤਿੰਨ ਦਿਨ ਮੂਲੀ ਖਾਣੀ ਪਏਗੀ, ਤੀਸਰੀ ਵਾਰ ਫਿਰ ਤਿੰਨ ਦਿਨ ਛੁੱਟੀ ਕਰਕੇ ਫਿਰ ਤਿੰਨ ਦਿਨ ਮੂਲੀ ਖਾਧੀ ਜਾਵੇ ਤਾਂ ਉਹਦੇ ਪੇਟ ਦੇ ਸਾਰੇ ਕੀੜੇ ਮਲ ਦੁਆਰਾ ਬਾਹਰ ਨਿਕਲ ਜਾਣਗੇ ਅਤੇ ਉਹ ਵਿਅਕਤੀ ਤੰਦਰੁਸਤ ਹੋ ਜਾਏਗਾ। ਉਹ ਪੁਰਾਣੀ ਬੇਨਤੀ ਇੱਕ ਵਾਰ ਫਿਰ, ਜਿਹੜੇ ਮੇਰੇ ਦੋਸਤ YouTube channel 'ਤੇ ਨਵੇਂ ਨੇ, ਉਹ YouTube channel ਨੂੰ ਸਬਸਕ੍ਰਾਈਬ ਕਰ ਲੈਣ ਅਤੇ ਬੈਲ ਆਈਕੋਨ ਵੀ ਦਬਾ ਦੇਣ। ਜਿਹੜੇ Facebook page 'ਤੇ ਨਵੇਂ ਨੇ, ਉਹ Facebook page ਨੂੰ ਫੋਲੋ ਕਰ ਲੈਣ। ਅਗਰ ਇਹ ਵੀਡੀਓ ਪਸੰਦ ਆਉਂਦੀ ਹੈ ਤਾਂ ਹੋਰ ਦੋਸਤਾਂ ਨਾਲ ਸ਼ੇਅਰ ਵੀ ਕਰੋ, ਲਾਈਕ ਅਤੇ ਕਮੈਂਟ ਵੀ ਜ਼ਰੂਰ ਕਰੋ। ਜਿਹੜੇ ਦੋਸਤਾਂ ਦਾ ਕਿਸੇ ਦਾ ਪੇਟ ਦਰਦ, ਕਿਸੇ ਨੂੰ ਅਫਾਰਾ, ਕਿਸੇ ਨੂੰ ਜਲਣ ਪੇਟ ਵਿੱਚ ਹੁੰਦੀ ਹੈ ਜਾਂ ਪੇਟ ਸਖਤ ਹੋ ਜਾਂਦਾ ਹੈ, ਅਗਰ ਉਹ ਵੀ ਤਿੰਨ ਚਾਰ ਦਿਨ ਇਸ ਤਰ੍ਹਾਂ ਇਹ ਟੋਟਕਾ ਅਪਣਾਵੇ ਤਾਂ ਉਹਨੂੰ ਬਹੁਤ ਨਿਜਾਤ ਮਿਲੇਗੀ, ਬਹੁਤ ਤੰਦਰੁਸਤੀ ਹਾਸਲ ਹੋਏਗੀ ਅਤੇ ਇਹ ਛੁਟਕਾਰਾ ਇਸ ਬਿਮਾਰੀ ਤੋਂ ਛੁਟਕਾਰਾ ਮਿਲ ਜਾਏਗਾ। ਧੰਨਵਾਦ।